ਜੇ ਬੰਦਾ ਅਪਦੇ ਘਰਵਾਲੀ ਨੂੰ ਕੋਈ ਇਹੋ ਜਿਹਾ ਤਾਹਨਾ ਮਾਰ ਦੇਵੇ ਜਾਂ ਕੋਈ ਇਹੋ ਜਿਹੀ ਗੱਲ ਕਹਿ ਦੇਵੇ ਜਿਹਦੇ ਨਾਲ ਉਹਨੂੰ ਗੁੱਸਾ ਆ ਜੇ, ਫਿਰ ਜਨਾਨੀਆਂ ਬੰਦੇ ਦੀ ਕਹੀ ਉਹ ਗੱਲ ਨੂੰ ਕੋਈ ਕੋਈ ਮਹੀਨੇ ਨਹੀਂ ਭੁੱਲਦੀਆਂ। ਉਸੇ ਗੱਲ ਨੂੰ ਯਾਦ ਰੱਖਦੀਆਂ ਤੇ ਬਾਰ-ਬਾਰ ਉਸੇ ਗੱਲ ਦੇ ਬਹਾਨੇ ਤਾਹਨੇ ਮਾਰਦੀਆਂ ਰਹਿੰਦੀਆਂ ਨੇ। ਪਤਾ ਉਹ ਐਂ ਕਿਉਂ ਕਰਦੀਆਂ ਨੇ? ਕਿਉਂਕਿ ਉਹ ਚੰਗੀ ਤਰ੍ਹਾਂ ਜਾਣਦੀਆਂ ਹੁੰਦੀਆਂ ਨੇ ਵੀ ਇਹਦੇ 'ਚ ਇੰਨੀ ਹਿੰਮਤ ਕਿੱਥੇ ਆ ਵੀ ਇਹ ਮੈਨੂੰ ਰੋਜ਼-ਰੋਜ਼ ਤਾਹਨੇ ਮਾਰ ਸਕੇ। ਅੱਜ ਇਹਨੇ ਜਿਹੜੀ ਗੱਲ ਕਹੀ ਆ, ਇਹੀ ਸਾਂਭ ਕੇ ਰੱਖ ਲੈਂਦੀ ਆ, ਇਸੇ ਗੱਲ ਦੇ ਬਹਾਨੇ ਇਹਨੂੰ ਰੋਜ਼ ਤਾਹਨੇ ਮਾਰਿਆ ਕਰੂੰਗੀ। ਤੇ ਬੰਦੇ ਵਿਚਾਰੇ ਘਰ ਵਾਲੀਆਂ ਦੇ ਮਾਰੇ ਹੋਏ ਤਾਹਨੇ ਨੂੰ 1 ਮਿੰਟ ਨਹੀਂ ਯਾਦ ਰੱਖਦੇ। ਪਤਾ ਉਹ ਐਂ ਕਿਉਂ ਕਰਦੇ ਨੇ? ਕਿਉਂਕਿ ਉਹ ਵੀ ਚੰਗੀ ਤਰ੍ਹਾਂ ਜਾਣਦੇ ਨੇ ਵੀ ਇਹ ਕਿਹੜਾ ਕੁੰਭ ਦਾ ਨਹਾਉਣ ਆ ਵੀ 12 ਸਾਲਾਂ ਬਾਅਦ ਆਊ ਆ, 10 ਕੁ ਮਿੰਟ ਨੂੰ ਫੇਰ ਚੱਲ ਪਊ ਬਰਾਟਾ। ਫਿਰ ਯਾਦ ਰੱਖਣ ਦੀ ਕੀ ਲੋੜ ਹੈ? ਨਾਲੇ ਬੰਦੇ ਯਾਦ ਵੀ ਕਿਉਂ ਰੱਖਣ ਵਿਚਾਰੇ, ਉਹ ਕਿਹੜਾ ਤਾਨਿਆਂ ਦੇ ਬਹਾਨੇ ਅਪਦੇ ਘਰਵਾਲੀ ਨੂੰ, ਸਮਝਦੇ ਹੋ? ਹਾਂ, ਇਹ ਤਾਂ ਤੁਸੀਂ ਬਿਨਾਂ ਕਹੇ ਸਮਝ ਜਾਂਦੇ ਹੋ। ਘਰਵਾਲੀ ਨੂੰ ਤਾਨਿਆਂ ਦੇ ਬਹਾਨੇ ਗਾਲ੍ਹਾਂ ਨਹੀਂ ਨਾ ਦੇ ਸਕਦਾ। ਹਾਏ ਹਾਏ, ਔਖਾ ਬਈ।